ਪਰਮਾਤਮਾ ਜਦ ਮਿਲਦਾ ਤੇ ਕੋਈ ਇੱਛਾ ਨਹੀਂ ਰਹਿੰਦੀ ਤੇ ਹੁਣ ਹੋਰ ਸੁਣ ਲਓ ਪਰਮਾਤਮਾ ਉਦੋਂ ਮਿਲਦਾ ਹੈ ਜਦ ਕੋਈ ਇੱਛਾ ਹੁੰਦੀ ਨਹੀਂ ਉਦੋਂ ਮਿਲਦਾ ਐ ਦੋਵੇਂ ਨੁਕਤੇ ਮੈਂ ਫਿਰ ਤੁਹਾਡੇ ਸਾਹਮਣੇ ਪ੍ਰਭੂ ਜਦ ਮਿਲਦਾ ਹੈ ਤਾਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ ਪਰ ਪ੍ਰਭੂ ਉਦੋਂ ਮਿਲਦਾ ਹੈ ਜਦ ਕੋਈ ਇੱਛਾ ਨਾ ਹੋਵੇ ਨਹੀਂ ਤੇ ਮਿਲਦਾ ਹੀ ਨਹੀਂ ਫਿਰ ਉਹ ਜਿਹੜੀ ਇੱਛਾ ਹੈ ਉਹ ਹੀ ਪੂਰੀ ਹੁੰਦੀ ਰਹਿੰਦੀ ਉਹੀ ਪੂਰੀ ਰਹਿੰਦੀ ਤੇ ਜਦ ਇੱਕ ਇੱਛਾ ਪੂਰੀ ਹੋ ਜਾਏ ਤਾਂ ਅੰਦਰ ਹੋਰ ਉਮੰਗ ਪੈਦਾ ਹੋ ਜਾਂਦੀ ਹੈ ਤੇ ਪੂਰੀ ਹੋ ਗਈ ਹੈ ਹੋਰ ਇੱਛਾ ਹੋਰ ਇੱਛਾ ਹੋਰ ਇੱਛਾ ਇਹ ਫਿਰ ਨਿਰੰਤਰ ਇੱਛਾਵਾਂ ਦਾ ਵਹਿ ਬਹੁਤ ਵੱਡਾ ਦਰਿਆ ਬਣ ਜਾਂਦਾ ਹੈ ਔਰ ਇਸੇ ਚੀਜ਼ ਮਨੁੱਖ ਡੁੱਬ ਜਾਂਦਾ ਹੈ ਇਸੇ ਚੀਜ਼ ਮਨੁੱਖ ਗਰਕ ਹੋ ਜਾਂਦਾ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਮਹਾਨ ਵਾਕ ਇਸ ਦਾ ਸਾਰੰਸ਼ ਮੈਂ ਤੁਹਾਡੇ ਸਾਹਮਣੇ ਜੋ ਹੈ ਰੱਖ ਦਿੱਤਾ ਹੈ ਸਾਰ ਤੱਤ ਕੀ ਹੈ ਪਰ ਮੈਂ ਫਿਰ ਅਰਜ਼ ਕਰਾਂ ਮੇਰੇ ਆਪਣੇ ਅਕਲ ਦੇ ਪਿਆਲੇ ਦੇ ਨਾਲ ਕਿ ਹਰ ਇੱਕ ਕੋਲ ਪਿਆਲਾ ਅਲੱਗ-ਅਲੱਗ ਹੈ ਕਿ ਸਾਗਰ ਤੇ ਬਹੁਤ ਵੱਡਾ ਹੈ ਹੁਣ ਸਾਰਾ ਸਾਗਰ ਤੇ ਪਿਆਲੇ ਚ ਆਵੇਗਾ ਨਹੀਂ ਜਿੰਨੀ ਗੱਲ ਪਕੜਦੇ ਚਾਹੀਏ ਤੁਹਾਨੂੰ ਸਰਵਨ ਕਰਾ ਦਿੱਤੀ ਹੈ ਹੋਰ ਵੀ ਹੋ ਸਕਦਾ ਹੈ ਇਸ ਤੋਂ ਅੱਗੇ ਵੀ ਹੋ ਸਕਦਾ ਹੈ ਹੋਰ ਵੀ ਖੋਜ ਹੋ ਸਕਦੀ ਹੈ ਪਰ ਮੈਂ ਅਰਜ਼ ਕਰਾਂ ਜਿਤਨੇ ਚਿਰ ਤੱਕ ਇੱਛਾ ਹੈ ਉੰਨੇ ਚਿਰ ਤੱਕ ਦੁੱਖ ਹੈ ਦੁੱਖ ਹੈ ਧਾਰਮਿਕ ਰਵਾਨ ਐਸਾ ਕਹਿੰਦੇ ਨੇ ਇੱਛਾ ਗ੍ਰਸੇ ਮਨੁੱਖ ਨੂੰ ਸੁਖੀ ਨਹੀਂ ਕੀਤਾ ਜਾ ਸਕਦਾ ਇੱਛਾ ਰਹਿਤ ਮਨੁੱਖ ਨੂੰ ਦੁਖੀ ਨਹੀਂ ਕੀਤਾ ਜਾ ਸਕਦਾ ਐ ਫਿਰ ਦੋ ਨੁਕਤੇ ਮੈਂ ਤੁਹਾਨੂੰ ਸਰਨ ਕਰਾਵਾਂ ਇੱਛਾ ਗ੍ਰਸਤ ਮਨੁੱਖ ਨੂੰ ਸੁਖੀ ਨਹੀਂ ਕੀਤਾ ਜਾ ਸਕਦਾ ਇੱਕ ਇੱਛਾ ਪੂਰੀ ਹੋ ਗਈ ਦੂਜੀ इच्छा रहित मनुख नु दुखी नहीं किया जा सकूं क्योंकि ओदे अंदर सुख दी भी इच्छा नहीं है तो किस तरह दुखी करोगे किवें दुखी करोगे ऐसे मनुख नु सूलि ते भी टांग दोगे दुखी नहीं कर सकदे ऐसे मनुख नु बलदी देग देच भी बिठा दोगे दुखी नहीं कर सकदे पर इच्छा ग्रस्त मनुख फुल्लां दी सहज ते भी बैठा होवेगा तड़पता रहे ਕੁਰਲੰਦਾ ਰਹੇਗਾ ਬੇਜ਼ਾਰ ਰਹੇਗਾ ਪਰੇਸ਼ਾਨ ਰਹੇਗਾ ਇੱਛਾ ਰਹਿਤ ਮਨੁਖ ਅਗਰ ਭੁੱਖਾ ਵੀ ਹੈ ਤੋ ਸੁਖ ਦੇਚੈ ਇੱਛਾ ਗ੍ਰਸਤ ਮਨੁਖ ਦਾ ਪੇਟ ਆਫਰਿਆ ਹੋਇਆ ਹੈ ਤਾਂ ਵੀ ਦੁਖੀ ਹੈ ਓ ਜੇ ਭੁਖ ਦੇਂ ਤਾ ਇਤਹਿ ਰਾਜਾ ਦੁੱਖ ਵਿੱਚ ਸੁਖ ਮਨਾਏ اے ਪ੍ਰਭੂ ਬੁੱਖ ਹੈ ਚਲੋ ਇਹ ਬੁੱਖ ਨਾਲ ਹੀ ਅਸੀਂ ਆਪਣੇ ਆਪ ਨੂੰ ਤ੍ਰਿਪਤ ਕਰਦੇ ਆਂ ਤ੍ਰਿਪਤ ਕਰਦੇ ਆਂ ਹੁਣ ਰਜੇ ਮੇ ਦੀ ਇੱਛਾ ਵੀ ਨਹੀਂ ਬੁੱਖ ਹੈ ਤਾਂ ਬੁੱਖ ਕਰੋ ਇਹ ਵੀ ਪਰਵਾਹ ਨਹੀਂ ਜੇ ਬੁੱਖ ਦੇ ਤਾਂ ਇਤਹੀ ਰਾਜਾ ਮੈਂ ਫਿਰ ਅਰਜ਼ ਕਰਾਂ ਇਹ ਮੈਂ ਕਹਿ ਸਕਦਾ ਇਸ ਅਵਸਥਾ ਨੂੰ ਹਾਸਲ ਕਰਨਾ અત્યੰਤ ਗਠਣ ਹੈ ਇਹੀ ਕਾਰਨ ਹੈ ਜਦ ਕੋਈ ਕਰੋੜਾਂ ਚ ਇੱਕ ਅਦਭ੍ਰਮ ਗਏ ਨਹੀਂ ਹੁੰਦਾ ਇੱਕ ਕੋਟਨ ਮੇ ਨਾਨਕੋ ਨਾਰਾਇਣ ਜੈ ਜੀ ਕੰਮ ਬੜਾ ਔਖੇ ਇਹ ਅਵਸਥਾ ਬੜੀ ਔਖਿਆਈ ਨਾਲ ਜੋ ਹੈ ਬਣਦੀ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਬਾਤ ਸਰਵਨ ਕਰੋ ਤੁਛ ਬੁੱਧੀ ਅਨਸਾਰ ਮੈਂ ਅਖਰੀ ਅਰਥ ਤੁਹਾਡੇ ਸਾਹਮਣੇ ਰੱਖਾਂ ਪਿਆਰ ਨਾਲ ਲਖੋ ਸਤਨਾਮ ਸ੍ਰੀ ਅੱਲਾ ਪੰਜਵਾ ਰਾਤੂ ਦਿੱਤਾ ਇਹ ਮੂਰ ਆਪਣਾ ਇਹ ਜੋਰ ਤਰ 파ਇਓ چارੋਂ ਪਾਸੇ ਜੋ ਵਿਆਪਕ ਬਲ ਹੈ ਸ਼ਕਤੀ ਹੈ ਇਹ ਹੀ ਪ੍ਰਭੂ ਹੈ ਪਰਮਾਤਮਾ ਇੱਕ ਵਿਆਪਕ ਸ਼ਕਤੀ ਹੈ ਆਨੰਦ ਸਰੂਪ ਹੈ ਚੇਤਨ ਹੈ ਔਰ ਸਤ ਹੈ ਸਤ ਚਿਤ ਆਨੰਦ ਕਹਿੰਦੇ ਨੇ ਇਸ सत संहान सदा मन चाओ सत्यम शिवम सुंदरम व्यापक है ये शक्ति आनंद स्वरूप है चेतन है सारे पदार्थ सारे रसां दा ये केंद्र है महाराज कहंदे ने उने मेरे सिर ते हाथ रखया है जेडी शक्ति जगत देच व्यापक है जो एक महान शक्ति है ਜਿਸ ਦਾ ਬਲ ਹਰ ਪਾਸੇ ਫੈਲੇ ਹੋਇਆ ਉਸ ਨੇ ਮੇਰੇ ਸਿਰ ਤੇ ਮਿਹਰ ਬਰਿਆ ਹੱਥ ਰਖੇ ਹਾਂ ਜੀ ਕਿਰਪਾ ਕਰ ਆਵਣ ਚਿੰਨੋ ਤਾਸ ਤੂ ਵਿਲਾਇ ਰੂ ਮਿਹਰ ਦੀ ਨਿਗਾਹ ਨਾਲ ਐਸਾ ਵੇਖਿਆ ਉਸ ਨੇ ਸਾਰੇ ਦੁੱਖ ਨਾਸ ਹੋ ਗਏ ਸਾਰੇ ਦੁੱਖ ਉਸ ਨੇ ਮਿਟਾ ਦਿੱਤੇ ਕਿ ਹੁਣ ਮੈਂ ਫਿਰ ਅਜ਼ ਕਰਾਂ ਦੁੱਖਾਂ ਦਾ ਕਾਰਨ ਕੀ ਹੈ ਇੱਛਾ ਔਰ ਕੋਈ ਦੁੱਖਾਂ ਦਾ ਕਾਰਨ ਨਹੀਂ ਹੈ। ਦੁੱਖ ਦਾ ਕਾਰਨ ਹੈ ਇੱਛਾ। ਆਸਾ ਵਿੱਚ ਅਤ ਦੁਖ ਗਣਾ RAMKALLI MALLA PEHLA DANN GURU NANAK DEV JI MAHARAJ DE BAHO. ਆਸਾ ਵਿੱਚ ਅਤ ਦੁਖ ਗਣਾ ਫਿਰ ਕਹਿੰਦੇ ਨੇ ਮਨਮੁਖ ਚਿਤ ਲਾਇਆ ਗੁਰਮੁਖ ਬੈ ਨਿਰਾਸ ਸੁਖ ਫਲ ਪਾਇਆ। ਤੇ ਇੱਛਾਵਾਂ ਦਾ ਵੇਗ ਕਿਸ ਦੇ ਅੰਦਰ ਚੱਲਦਾ ਹੈ ਮਨਮੁਖ ਮਨਮੁਖ ਤੇ ਹਰ ਬੰਦਾ ਇੱਛਾਵਾਂ ਦੇ ਵੇਗ ਕਰਕੇ ਤੇ ਪਾਠ ਕਰਦਾ ਹੈ ਦਾਨ ਕਰਦਾ ਹੈ ਪੁੰਨ ਕਰਦਾ ਹੈ ਸੇਵਾ ਕਰਦਾ ਹੈ ਸਭ ਕੁਝ ਤੇ ਇੱਛਾਵਾਂ ਕਰਕੇ ਕਰਦਾ ਹੈ ਤੁਣੇ ਇਹ ਪੰਕਤੀਆਂ ਸੁਣ ਲੈਣਾ ਯਥਾਰਤ ਬੋਲਨੇ ਸਤ ਸੰਗ ਦੇ ਵਿੱਚ ਇੱਕ ਕਲਾਸ ਦੇ ਸਤ ਸੰਗਈ ਨਹੀਂ ਹੁੰਦੇ ਜਿਵੇਂ ਸਕੂਲ ਤੇ ਇੱਕ ਹੈ ਤੇ ਸਕੂਲ ਦਾ ਨਾਮ ਵੀ ਇੱਕ ਹੈ ਉਦੇਂਦਰ ਪ੍ਰਿੰਸੀਪਲ ਵੀ ਇੱਕ ਹੈ ਪਰ ਕਲਾਸਾਂ ਤੇ ਵੱਖ-ਵੱਖ ਨੇ ਪਹਿਲੀ ਹੈ ਦੂਜੀ ਹੈ ਚੌਥੀ ਪੰਜਵੀਂ ਹੈ ਨੌਵੀਂ ਦਸਵੀਂ ਹੈ ਸਕੂਲ ਇੱਕ ਹੈ ਬਿਲਡਿੰਗ ਇੱਕ ਹੈ ਪ੍ਰਿੰਸੀਪਲ ਇੱਕ ਹੈ ਪਰ ਅੰਦਰ ਪੜਨ ਵਾਲੇ ਵਿਦਿਆਰਥੀ ਇੱਕ ਨਹੀਂ ਨੇ ਸਭ ਨੂੰ ਵੱਖ-ਵੱਖ ਮਜ਼ਮੂਨ ਪੜਾਏ ਜਾ ਰਹੇ ਨੇ ਸਤਸੰਗ ਹੀ ਇੱਕ ਤਰ੍ਹਾਂ ਦੇ ਨਹੀਂ ਹੁੰਦੇ ਕੋਈ ਤੇ ਹਾਈ ਕਲਾਸ ਦੇ ਚਲੇ ਗਏ ਨੇ 10ਵੀਂ ਚਲੇ ਗਏ ਨੇ ਕੋਈ 7ਵੀਂ 8ਵੀਂ ਚ ਆਉਣਗੇ ਕੋਈ ਦੂਜੀ ਤੀਜੀ ਚ ਆਉਣਗੇ ਕੋਈ ਪਹਿਲੀ ਚ ਆਉਣਗੇ ਐਸੇ ਵੀ ਹੋ ਸਕਦੇ ਨੇ ਜਿਨ੍ਹਾਂ ਨੇ ਅੱਜ ਹੀ ਕਿਦਰੇ ਦਾਖਲਾ ਲਿਆ ਹੋਵੇ ਤੇ ਮੈਂ ਫਿਰ ਕਈ ਵਾਰ ਹੈਰਾਨ ਹੋ ਜਾਣਾ ਦਾਖਲਾ ਤੇ ਅੱਜ ਲਿਆ ਤੇ ਸਵਾਲ ਕਰਦੇ ਪੈਣ ਉਹ ਜਿਹੜੇ 10ਵੀਂ ਦੇ ਇਹ ਆਣਗੇ ਪਕੜ ਦੇ ਵਿੱਚ ਇਹ ਆਣਗੇ ਸਮਝ ਦੇ ਵਿੱਚ ਤੋਂ ਫਿਰ ਮੈਂ ਇਸ ਤਰ੍ਹਾਂ ਜਾਨ ਛੁਡਾ ਲੈਂਦਾ ਹੁਣ ਮੈਨੂੰ ਨਹੀਂ ਕੁਝ ਪਤਾ ਮੈਨੂੰ ਨਹੀਂ ਕੁਝ ਪਤਾ ਇਸ ਤਰ੍ਹਾਂ ਹੀ ਜਾਨ ਛੁੱਟਦੀ ਹੈ ਜਾਨ ਛੁੱਟਦੀ ਹੈ ਇਹ ਵੀ ਹਕੀਕਤ ਹੈ ਇਹ ਵੀ ਸਚਾਈ ਹੈ ਪੁੱਛਦੇ ਪੈ ਨੇ ਉਹ ਕੁਝ ਜੋ ਅਦੀ ਬੁੱਧੀ ਦੇ ਚ ਨਹੀਂ ਆ ਸਕਦਾ ਪਕੜ ਦੇ ਚ ਨਹੀਂ ਆ ਸਕਦਾ ਇਨਾ ਨੂੰ ਅਜੇ ਸਾਰੀਆਂ ਕਲਾਸਾਂ ਚੋਂ ਲੰਘਣਾ ਚਾਹੀਦਾ ਹੈ ਤਾਂ ਜਾ ਕੇ ਕਿਦਰੇ ਖੇੜ ਜੋ ਹੈ ਬਣेंगे ਆਸਾ ਵਿੱਚ ਅਤ ਦੁੱਖ ਗਣਾ ਮਨੁਮਖ ਚੇਤ ਲਾਇਆ ਦੁੱਖਾਂ ਦਾ ਮੂਲ ਕਾਰਨ ਹੈ ਇੱਛਾ ਦਾਸ ਦਾ ਦੁੱਖ ਬਿਦਾਰਿਆ ਪ੍ਰਭੂ ਨੇ ਐਸੀ ਮਿਹਰ ਦੀ ਨਿਗਾਹ ਨਾਲ ਦੇਖਿਆ ਸਾਰੀਆਂ ਇੱਛਾਵਾਂ ਦੀ ਪੂਰਤੀ ਕਰ ਦਿੱਤੀ ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ ਜਦ ਉਹ ਅਗੰਮ ਮਿਲਦਾ ਹੈ ਇੱਛਾ ਰਹਿੰਦੀ ਨਹੀਂ ਜਦ ਨਿਰੰਕਾਰ ਮਿਲਦਾ ਹੈ ਸੰਸਾਰ ਦੀ ਕੋਈ ਇੱਛਾ ਰਹਿੰਦੀ ਨਹੀਂ ਜਦ ਅੰਮ੍ਰਿਤ ਮਿਲ ਜਾਂਦਾ ਹੈ ਤਾਂ ਆਮ ਸਾਧਾਰਨ ਪਾਣੀ ਦੀ ਇੱਛਾ ਰਹਿੰਦੀ ਨਹੀਂ ਜਦ ਅੰਮ੍ਰਿਤਮਈ ਭੋਜਨ ਮਿਲ ਜਾਂਦਾ ਹੈ ਤਾਂ ਆਮ ਜਗਤ ਦੇ ਜੋ ਹੈ ਪਦਾਰਥਾਂ ਦਾ ਰਸ ਰਹਿੰਦਾ ਹੀ ਨਹੀਂ ਇੱਕ ਹਕੀਕਤ ਹੈ ਪੋਰਸ ਆਵਾ ਤੋ ਇਹ ਰਸ ਨਹੀਂ ਬਾਵਾ ਇੱਕ ਹਕੀਕਤ ਹੈ ਮਹਾਰਾਜ ਕਹਿੰਦੇ ਨੇ ਨਿਮਾਣੇ ਸੇਵਕ ਦਾ ਮੈਂ ਦਾਸ ਦਾ ਕਸ ਪ੍ਰਭੂ ਨੇ ਸਾਰਾ ਦੁੱਖ ਨਿਵਿਰਤ ਕਰ ਦਿੱਤਾ ਹੈ ਮਿਟਾ ਦਿੱਤਾ ਹੈ ਹਾਂਜੀ ਆ ਜਨ ਰਾਖੇ ਉਹ ਕੋ ਵਿੰਦ ਉਹ ਜੋ ਗੁਰੂ ਗੋਬਿੰਦ ਹੈ ਸ੍ਰਿਸ਼ਟੀ ਦਾ ਮਾਲਕ ਹੈ ਆਪਣੇ ਜਨ ਦੀ ਰੱਖ ਲੈਂਦਾ ਹੈ ਆਪਣੇ ਸੇਵਕ ਦੀ ਰੱਖ ਲੈਂਦਾ ਹੈ ਹਰ ਜਗ੍ਹਾ ਉਸ ਦੀ ਪਾਲਣਾ ਕਰਦਾ ਹੈ ਹਾਂਜੀ ਪੰਸ ਲਾਏ ਆਪੂ ਸਰੂ ਮੇਕੇ ਭਾਇਆ ਦੁੱਖ ਭਕਤਾਂ ਐਸਾ ਬਖਸ਼ਿੰਦ ਹੈ ਐਸਾ ਦਇਆ ਦਾ ਸੋਮ ਹੈ ਆਪਣੇ ਜਨ ਨੂੰ ਸੀਨੇ ਨਾਲ ਲਾਈ ਰੱਖਦਾ ਹੈ ਕੰਠ ਨਾਲ ਲਾਈ ਰੱਖਦਾ ਹੈ ਉਹਦੇ ਸਾਰੇ ਔਗਣਾ ਨੂੰ ਮਿਟਾ ਦਿੰਦਾ ਹੈ ਹਾਂਜੀ ਜੋ ਮੰਗਦਾ ਆ ਤੁਹਾਨੂੰ ਆਪਣੇ ਤੇ ਹੋਈ ਕੋਈ ਵੀ ਵਾਰ ਅਕਸਰ ਐਸੇ ਮਨੁੱਖ ਮਿਲ ਜਾਂਦੇ ਨੇ ਛੂ ਪ੍ਰਗ ਸਰਬ ਸੁਖ ਦਾਤਾ ਹਰ ਮਹਾਰਾਜ ਤੇ ਜੀ ਕਹਿੰਦੇ ਤੁਸੀਂ ਇਹ ਕਹਿੰਦੇ ਗੁਰੂ ਤੇ ਕਹਿ ਰਿਹਾ ਜੋ ਮੰਗੇ ਠਾ ਗੁਰ ਆਪਣੇ ਤੇ ਸੋਈ ਸੋਈ ਦੇ ਮੈਂ ਕਹੇ ਵੀ ਠੀਕ ਹੈ ਜੋ ਕੁਝ ਸਾਡੇ ਕੋਲ ਸੀ ਅਸੀਂ ਮੰਗਿਆ ਹੈ ਇਹ ਸਾਡੀਆਂ ਮੰਗਾਂ ਪੂਰੀਆਂ ਹੋ ਰਹੀਆਂ ਨੇ ਪਰ ਜੋ ਕੁਝ ਵੀ ਮੰਗਿਆ ਇਹਨਾਂ ਮੰਗਾਂ ਤੋਂ ਸੁੱਖ ਨਹੀਂ ਮਿਲਦਾ ਇਕ ਬੇਵਲਾਦਾ ਮਨੁੱਖ ਕਹਿ ਲਿਆ ਕਿਦਰੇ ਇੱਕ ਪੁੱਤਰ ਮੈਨੂੰ ਮਿਲ ਜਾਏ ਹੈ ਪ੍ਰਭੂ ਮੈਂ ਅਨੰਦਿਤ ਹੋ ਜਾਵਾਂਗਾ ਮੈਂ ਸੁਖੀ ਹੋ ਜਾਵਾਂਗਾ ਹੁਣ ਉਹਨੂੰ ਕੌਣ ਦੱਸੇ ਚਾਰ ਚਾਰ ਪੁੱਤਰਿਆਂ ਵਾਲੇ ਰੋਂਦੇ ਪਿਟਦੇ ਭੈਣ ਕੌਣ ਦੱਸੇ ਉਹਨੂੰ ਕੌਣ ਸਮਝਾਵੇ ਹਕੀਕਤ ਹੈ ਜੋ ਕੁਝ ਮਿਲ ਜਾਂਦਾ ਹੈ ਉਹਦੇ ਚ ਰਸ ਵੀ ਨਹੀਂ ਰਹਿ ਜਾਂਦਾ ਕਿਉਂ ਇੱਛਾ ਅੱਗੇ ਚੱਲੀ ਜਾਂਦੀ ਹੈ ਜੋ ਕੁਝ ਮਿਲ ਗਿਆ ਹੈ ਪਿਛਾਉ ਤੇ ਪ੍ਰਕਰਮਾ ਨਹੀਂ ਕਰਦੇ ਜੋ ਕੁਝ ਮਿਲ ਗਿਆ ਹੈ ਇੱਛਾ ਉਸ ਨੂੰ ਦੇਖਦੀ ਵੀ ਨਹੀਂ ਇੱਛਾ ਸਦਾ ਉਸ ਨੂੰ ਦੇਖਦੀ ਹੈ ਜੋ ਕੁਝ ਨਹੀਂ ਹੈ ਅੱਗੇ ਚਲੀ ਜਾਂਦੀ ਹੈ ਅੱਗੇ ਚਲੀ ਜਾਂਦੀ ਜੋ ਮਿਲ ਗਿਆ ਉਹਦੇ ਚ ਰਸ ਨਹੀਂ ਰਹਿੰਦਾ ਜੋ ਨਹੀਂ ਮਿਲਿਆ ਹੈ ਮਨੁੱਖ ਰਸ ਦੀ ਕਲਪਨਾ ਉਹਦੇ ਚ ਕਰ ਲੈਂਦਾ ਹੈ ਤਾਂ ਇਸ ਤਰ੍ਹਾਂ ਮਿਲਦਾ ਜਾ ਰਿਹਾ ਹੈ ਬੇਰਸ ਹੁੰਦਾ ਜਾ ਰਿਹਾ ਹੈ ਮਿਲਦਾ ਜਾ ਰਿਹਾ ਹੈ ਬੇਰਸ ਹੁੰਦਾ ਜਾ ਰਿਹਾ ਹੈ ਜੇ ਕਿਦਰੇ ਸਮਝ ਆ ਜਾਏ ਕਿਦਰੇ ਉਹ ਮਿਲ ਜਾਏ ਤੇ ਰਸ ਨਾਲ ਹਿਰਦਾ ਭਰ ਜਾਏ ਆਨੰਦ ਨਾਲ ਜੋ ਹਿਰਦਾ ਭਰ ਜਾਏ ਉਂਜ ਜੋ ਕੁਛ ਵੀ ਮਨੁੱਖ ਮੰਗਦਾ ਹੈ ਪ੍ਰਭੂ ਉਸ ਦੀ ਪੂਰਤੀ ਕਰਦਾ ਹੈ ਜੋ ਕੁਝ ਅਜ ਤੱਕ ਸਾਨੂੰ ਮਿਲੇ ਹੈ ਇਹ ਸਾਡੀ ਮੰਗ ਸੀ ਇਹ ਸਾਡੀ ਮੰਗ ਸੀ ਤੇ ਜੇ ਨਿਰੰਤਰ ਇਹ ਮੰਗਾ ਚਲਦੀਆਂ ਰਹੀਆਂ ਤਾਂ ਜਨਮ ਵੀ ਚੱਲਦਾ ਰਹੇਗਾ ਮਰਨ ਵੀ ਚੱਲਦਾ ਰਹੇਗਾ ਇਸ ਵਾਸਤੇ ਦੁੱਖ ਚੱਲਦਾ ਰਹੇਗਾ ਦੁੱਖ ਚੱਲਦਾ ਰਹੇਗਾ ਜਨਮ ਤੇ ਦੁੱਖ ਹੈ ਜੀਵਨ ਤੇ ਦੁੱਖ ਹੈ ਮਰਨ ਤੇ ਦੁੱਖ ਹੈ ਇਹ ਦੁੱਖ ਵੀ ਚੱਲਦਾ ਰਹੇਗਾ ਸਾਡੀਆਂ ਮੰਗਾਂ ਵੀਆਂ ਪੂਰੀਆਂ ਹੁੰਦੀਆਂ ਜਾਣਗੀਆਂ ਤੇ ਦੁੱਖ ਵੀ ਨਾਲ ਚੱਲਦਾ ਚੱਲਦਾ ਰਹੇਗਾ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਲੈ ਆਪਣੇ ਠਾਕੁਰ ਕੋਲੋਂ ਆਪਣੇ ਮਾਲਕ ਕੋਲੋਂ ਜੋ ਕੁਝ ਵੀ ਮੰਗਦਾ ਹੈ ਪ੍ਰਮਾਤਮਾ ਉਹਦੀ ਚੌਲਿ ਚ ਪਾਈ ਜਾਂਦਾ ਹੈ ਪਾਈ ਜਾਂਦਾ ਹੈ ਦਿੰਦਾ ਹੈ ਉਹ ਦਿੰਦਾ ਹੈ ਹਾਂਜੀ ਗਾਨੁਕਾਰ ਦੇ ਜੋ ਬੋਲਾ ਇਹਾ ਹੁਆ ਅਤੂਰ ਪਰ ਜਿਹੜਾ ਉਸ ਦਾ ਜਨ ਹੈ ਜੋ ਉਸ ਦਾ ਭਗਤ ਹੈ ਜਿੰਨੂੰ ਆਪਣੇ ਕੰਠ ਨਾਲ ਲਾ ਕੇ ਰੱਖਦਾ ਤੇ ਜਿਹਦੇ ਔਗਣਾ ਦਾ ਸਾਰੇ ਦਾ ਸਾਰਾ ਉਹ ਨਾਸ ਕਰ ਦਿੰਦਾ ਉਹ ਗੁਣ ਸਭ ਮਿਟੇ ਦਿਆਲਪੁਰਖ ਬਖਸ਼ਿੰਦ ਤੇ ਮੈਂ ਹੁਣ ਫਿਰ ਅਰਜ਼ ਕਰਾਂ ਸਾਰੇ ਔਗਣਾ ਦੀ ਖਾਨ ਹੈ ਕਾਮਨਾ ਉਹਦੀ ਕਾਮਨਾ ਨੂੰ ਹੀ ਨਾਸ ਕਰ ਦਿੰਦਾ ਉਹਦੀਆਂ ਇੱਛਾਵਾਂ ਨੂੰ ਹੀ ਮਿਟਾ ਦਿੰਦਾ ਹੈ ਜਿੱਥੋਂ ਔਗਣ ਪੈਦਾ ਹੁੰਦੇ ਨੇ ਉਹ ਔਗਣਾਂ ਦੀ ਖਾਣ ਨੂੰ ਜੋ ਹੈ ਖਤਮ ਕਰ ਦਿੰਦਾ ਹੈ ਇਸ ਵਾਸਤੇ ਹਰੀ ਦਾ ਜਨ ਜੋ ਕੁਝ ਮਨੁੱਖ ਨੂੰ ਮੁਖ ਤੋਂ ਬੋਲਦਾ ਇਸ ਲੋਗ ਦੇ ਪਰਲੋਗ ਦੇ ਵਿੱਚ ਸਹੀ ਹੋ ਜਾਂਦਾ ਉਸ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ